ਕੁਝ ਸਾਰਿਆਂ ਨੇ ਤਰਨ ਤਰਨ ਦੇ ਕੱਲ ਨਤੀਜੇ ਦੇਖ ਲਏ ਔਰ ਅਚਿਤਰਾ ਸੁਣ ਲਏ ਐਨਾਲਿਸਿਸ ਵੀ ਸੁਣ ਲਿਆ ਬਹੁਤ ਸਾਰੇ ਚੈਨਲ ਤੇ ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੀਡਰਸ ਨੂੰ ਵਰਕਰਸ ਨੂੰ ਔਰ ਸਾਡੇ ਸਤਕਾਰਯੋਗ ਲੀਡਰ ਸਾਹਿਬਾਨ ਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ ਇਸ ਨਤੀਜੇ ਤੋਂ ਬਿਲਕੁਲ ਡੀਮੋਟਿਵੇਟ ਨਹੀਂ ਹੋਣਾ ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ ਸਾਰੇ ਸਰਕਾਰ ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨ ਤਰਨ ਵਿੱਚ ਸਾਰੀ ਪੁਲਿਸ ਦਾ ਐਂਦਾ ਵੱਡਾ ਦਬਦਬਾ ਤੇ دہشت ਪਰਚੇ अनेका ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ ਜੋ ਸ਼ਰਾਬ ਦਾ ਦੁਰਉਪਯੋਗ ਜੋ ਨਸ਼ਿਆਂ ਦਾ ਦੁਰਉਪਯੋਗ ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣਾ ਨਹੀਂ ਜਿੱਤੇ ਇਹ ਪੁਰਾਣਾ ਟ੍ਰੈਕ ਰਿਕਾਰਡ ਹੈ ਤੁਸੀਂ ਅਗਰ ਪੰਜਾਬ ਦੀਆਂ 100 ਜਿਮਨੀ ਚੋਣਾ ਕੱਢ ਲੋਂਗੇ ਤੇ 90% ਇਲੈਕਸ਼ਨਾਂ ਜਿਮਨੀ ਚੋਣਾ ਸਰਕਾਰਾਂ ਚਿਤ ਦੀਆਂ ਨੇ। ਲਓ ਇਹਦਾ ਉਦਾਹਰਨ ਮੈਂ ਪਰਸੋ ਸੁਣ ਰਿਹਾ ਸੀਗਾ ਦਵਿੰਦਰ ਪਾਲ ਸਿੰਘ ਦਵਿੰਦਰ ਪਾਲ ਜੀ ਜਿਹੜੇ ਕਿ ਅਰਬਾਈਡ ਇੰਡੀਆ ਦੇ ਨਾਮ ਤੇ ਪੋਡਕਾਸਟ ਸੁਣਾਉਂਦੇ ਉਹਨਾਂ ਨੇ ਦੋ ਬੜੇ ਅੱਛੇ ਉਦਾਹਰਨ ਦਿੱਤੇ। ਤੁਸੀਂ ਸਮਝੋਗੇ ਕਿ ਜਿਮਨੀ ਚੋਣ ਦਾ ਨਤੀਜਾ ਮੈਨੇ ਕੇਸ ਨਹੀਂਗਾ ਔਰ ਬਲਕਿ ਮੀਨਿੰਗਲੈਸ ਹੈ। ਉਹਨਾਂ ਨੇ ਇਹ ਸਮਝਾਇਆ ਕਿ ਜਦੋਂ 2015 ਚ ਬੇਅਦਬੀਆਂ ਹੋਈਆਂ ਨਾ ਪੰਜਾਬ ਦੇ ਵਿੱਚ। ਉਸ ਵਕਤ ਰਮਨਜੀਤ ਸਿੰਘ ਸਿੱਕੀ ਜਿਹੜੇ ਕਾਂਗਰਸ ਪਾਰਟੀ ਦੇ ਐਮ.ਐਲ.ਏ ਸੀ ਖਡੂਰ ਸਾਹਿਬ ਦੇ ਉਹ ਕਾਫੀ ਧਾਰਮਿਕ ਵਿਅਕਤੀ ਆ ਤੇ ਉਹਨਾਂ ਦੇ ਮਨ ਨੂੰ ਜਦੋਂ ਥੇਸ ਪਹੁੰਚੀ ਰਮਨਜੀਤ ਸਿੰਘ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮ ਐਲ ਏ ਅਸਤੀਫਾ ਦਿੱਤਾ 2015 ਦੇ ਵਿੱਚ ਤੇ ਔਰ 2016 ਚ ਖਡੂਰ ਸਾਹਿਬ ਅ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਹੋਈ ਅਕਾਲੀ ਦਲ ਦਾ ਰਾਜ ਸੀਗਾ ਬੇਅਦਬੀਆਂ ਦਾ ਪੂਰਾ ਅਸਰ ਸੀਗਾ ਚੱਲ ਰਿਹਾ ਸੀ ਕੰਮ ਔਰ ਤਰਨਤਾਰ ਦਾ ਬਿਲਕੁਲ ਨਾਲ ਦਾ ਗਵਾਂਢੀ ਹਲਕਾ ਖਡੂਰ ਸਾਹਿਬ لیکن ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹ ਲੋ ਉਹ ਜਿਮਨੀ ਚੋਂ ਜਿੱਤਦੇ ਨੇ 2016 ਚ ਤੇ 2017 ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ 14 ਕੇ 15 ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਸੀ ਅੱਛਾ ਇੱਕ ਹੋਰ ਉਦਾਹਰਨ ਉਹਨਾਂ ਨੇ ਪੇਸ਼ ਕੀਤਾ ਵੈਸੇ ਤਾਂ ਉਦਾਹਰਨ ਆਪਾਂ ਸਾਰੇ ਜਾਣਦੇ ਆ ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ 17 ਤੋਂ ਲੈ ਕੇ 22 ਤੱਕ ਜਿੰਨੀਆਂ ਜਿਮਨੀ ਚੋਣਾ ਹੋਈਆਂ ਉਹ ਕੈਪਟਨ ਅਬਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ 2 ਤੇ ਆਉਂਦਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਗਈ ਸੀ ਨੰਬਰ 2 ਤੇ ਆਉਂਦਾ ਰਿਹਾ ਜਿੱਦਾਂ ਹੁਣ ਆਇਆ 73 ਨੰਬਰ ਦੇ ਇਲੈਕਸ਼ਨ ਵਿੱਚ ਐਂ ਲੱਗਦਾ ਕਿ ਨੰਬਰ 2 ਤੇ ਆਗੇ ਤਾਂ ਪਤਾ ਨਹੀਂ ਕੀ ਹੋ ਜਾਣਾ ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸੀ ਬਾਦਲ ਅਕਾਲੀ ਦਲ ਉਹ ਕੈਪਟਨ ਅਬਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ ਇੱਕ ਇਲੈਕ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾਲੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ ਰਾਜ ਭਾਗ ਕਾਂਗਰਸ ਆ ਸੀਗਾ ਅਕਾਲੀ ਦਲ ਮਨਪ੍ਰੀਤ ਸਿੰਘ ਅਯਾਲੀ ਕੈਂਡੀਡੇਟ ਸੀ ਅਕਾਲੀ ਦਲ ਜਿੱਤ ਗਿਆ ਇਹ ਗੱਲ ਬਿਲਕੁਲ ਸਮਝ ਲਓ ਕਿ 2022 ਦੀਆਂ ਇਲੈਕਸ਼ਨਾਂ ਤੋਂ ਕੁਝ ਸਾਲ ਇੱਕ ਅੱਧਾ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ ਤੇ 2022 ਦੀ ਜਦੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ ਉਹਨੂੰ ਮਹਿਸ ਤਿੰਨ ਐਮਐਲ ਮਿਲੇ ਪੰਜਾਬ ਦੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀ ਫਾਈਨਲ ਹੈ ਜੀ ਇਹ ਤਾਂ ਐ ਹੋ ਗਿਆ ਇਹ ਸਾਰਾ ਸੱਚ ਨਹੀਂ ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ ਇਸ ਦਾ ਪ੍ਰਭਾਵ ਮੰਨਿਆ ਜਾਂਦਾ ਪਾਰਲੀਮੈਂਟ ਦੀ ਇਲੈਕਸ਼ਨ ਹੋਈ 2024 ਦੇ ਵਿੱਚ ਪੰਜਾਬ ਦੇ ਵਿੱਚ ਅਗਰ ਆਮ ਆਦਮੀ ਇੰਨੀ ਲੋਕਪ੍ਰੀਆ ਸੀਗੀ ਤੇ ਫਿਰ ਉਹ 13 ਚੋਂ 10 ਸੀਟਾਂ ਕਿਉਂ ਹਾਰ ਦੇ ਜੀ ਸਿਰਫ ਤਿੰਨ ਸੀਟਾਂ ਜਿੱਤ ਸਕੇ ਔਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰ ਕਿਸਾਨਾਂ ਤੋਂ ਲੈ ਕੇ ਜਿੰਨੇ ਮੁਲਾਜ਼ਮ ਜਥੇਬੰਦੀਆਂ ਤੁਸੀਂ ਤਰਨਤਾਰਨ ਵਿੱਚ ਦੇਖਾ ਕਿੰਨੇ ਧਰਨੇ ਲੱਗੇ ਕਿ ਕੁਝ ਹੋਇਆ ਸੋ ਇਹ ਕੀ ਹੁੰਦਾ ਕਿ ਇੱਕ ਇੱਕ ਕੌਨਸਟਿਟੂਐਂਸੀ ਵਿੱਚ ਸਾਰੀ ਸਰਕਾਰ ਦਾ ਅਮਲਾ ਮੰਤਰੀ ਸੰਤਰੀ ਮੁੱਖ ਮੰਤਰੀ ਬੱਚੇ ਦੂਜੇ ਤਿਜੇ ਤੁਸੀਂ ਅੰਦਾਜ਼ਾ ਲਾਓ ਇੱਕ ਫੇਅਰ ਇਲੈਕਸ਼ਨ ਨਹੀਂ ਗਈ ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਮੰਨਣ ਦੀ ਲੋੜ ਨਹੀਂ ਗਈ ਠੀਕ ਹੈ ਕਾਂਗਰਸ ਦਾ ਇਹਦੇ ਵਿੱਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ نیچے ਗਿਆ ਹੋਆ ਔਰ ਸਾਡੇ ਕੈਂਡੀਡੇਟ ਜਿਹੜੀ ਉਹਦੀ ਪਰਫਾਰਮੈਂਸ ਬਹੁਤ ਪੂਰ ਸੀ ਉਹਦੇ ਕਈ ਕਾਰਨ ਨੇ ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇਨਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀ ਜੇ ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ 1 ਤੇ ਫਲਾਨਾ ਆ ਗਿਆ ਤੇ ਨੰਬਰ 2 ਤੇ ਫਲਾਨਾ ਆ ਗਿਆ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ 2027 ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ ਅੱਛਾ ਇੱਕ ਹੋਰ ਗੱਲ ਨੁਕਤਾ ਸੁਣੋ ਭਗਵੰਤ ਮਾਨ ਤੇ ਕੇਜਰੀਵਾਲ ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ ਉਹਨਾਂ ਦਾ ਰਾਈਟ ਬਣਦਾ ਉਹ ਕਹਿਣਗੇ ਜੇ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ 2027 ਦੀ ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਹੈ ਉਹ 42000 ਵੋਟ ਪਈ ਹੈ ਟੋਟਲ ਵੋਟ ਪੋਲ ਹੋਈ ਹੈ 1 ਲੱਖ 75000 ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ ਸੌਰੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ ਇਹਦਾ ਮਤਲਬ ਹੈ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੋਕਰ ਦੇ ਖਿਲਾਫ ਖੜੇ ਨੇ 64% ਇਹ ਕੋ ਛੋਟਾ ਸੰਕੇਤ ਨਹੀਂਗਾ ਥੈਟ ਮੀਨਸ ਦੇ ਆਰ ਟੋਟਲੀ ਆਫ ਅਨਪੋਪੂਲਰ ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ ਐਂਟੀ ਸਿੱਖ ਫੈਸਲੇ ਲਏ ਨੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜਿਹਨਾਂ ਸਟੇਟਾਂ ਚ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿੰਨੂੰ ਮਰਜ਼ੀ ਢਾ ਲੋ ਕੁੱਟ ਲੋ ਜਥੇਬੰਦੀਆਂ ਨੂੰ ਕੁੱਟੋ ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ ਬੁਲਡੋਜ਼ਰ ਦੇ ਨਾਲ ਖਦੇੜਿਆ ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ ਲਗਾਤਾਰ ਇਸੇ ਤਰ੍ਹਾਂ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜ ਨਾ ਪਰਚੇ ਦਰਜ ਕੀਤੇ ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜਾ ਕੇ ਐਂ ਘੁੰਮਰੇ ਸੀ ਜਿਵੇਂ ਕਿ ਆਮ ਆਦਮੀ ਦੇ 에ਜੰਟ ਹੁੰਦੇ ਪੋਲਿੰਗ ਇਹ ਬੂਥ ਤੇ ਚੈਕਿੰਗ ਕਰੋ ਇਹ ਬੂਥ ਮੇ ਚੈਕਿੰਗ ਕਰੋ ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈੱਕ ਕਰਸੇ ਅੱਛਾ ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ ਸਾਨੂੰ ਸ਼ੱਕ ਹੈ ਇੱਥੇ ਮਨਿਸ਼ਣ ਹੋ ਸਕਦਾ ਵਾ ਇਸ ਕਰਕੇ ਮੇਰੇ ਵੀਰੋ ਇਹ ਸਾਰਾ ਫਰਾਡਰਲੈਂਡ ਰਿਜ਼ਲਟ ਆ ਕੁਆਲਿਟੀ ਇੱਕ ਭੁਲੇਖਾ ਪਾਉਣ ਵਾਲਾ ਰਿਜ਼ਲਟ ਆ ਅਸਲ ਰਿਜ਼ਲਟ ਜਿਹੜਾ 2027 ਵਿੱਚ ਆਵੇਗਾ ਹਾਂ ਕਾਂਗਰਸ ਪਾਰਟੀ ਨੂੰ ਪਰਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀਆਂ ਕਿ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਮਾ ਵਿਰੋਧ ਕਰ ਰਹੇ ਆ ਸਰਕਾਰ ਦਾ ਜਿਹੜੇ ਮੁੱਦੇ ਆ ਰਹੇ ਨੇ ਰਿਪੀਟਿਡਲੀ ਕੇ ਉਸ ਉਹਨਾਂ ਸਾਰੇ ਮੁੱਦਿਆਂ ਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਆ ਮੇਰੇ ਹਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ ਬਲਕਿ ਸਾਰੀ ਆਪੋਜੀਸ਼ਨ ਤੇ ਜਾ ਰਹੀ ਆ ਕਿ ਆਪੋਜੀਸ਼ਨ ਜਿਹੜੇ ਆ ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ ਬੇਨਕਾਬ ਕੀਤਾ ਜਾ ਸਕਦਾ ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ ਆ ਦੋ ਤਿੰਨ ਮੁੱਦੇ ਤਾਂ ਤਾਜ਼ੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੀ ਅੱਜ ਵੀ ਕਰ ਦਨਾ DIG ਭੁੱਲਰ ਦੀ CBI ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ 7.5 ਕਰੋੜ ਰੁਪਏ ਕੈਸ਼ 20 ਕਿਲੋ ਸੋਨਾ 50 ਪ੍ਰਾਪਰਟੀਆਂ ਲੁਧਿਆਣੇ 'ਚ ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਆਂ ਲੇਕਿਨ ਆਪੋਜੀਸ਼ਨ ਨੇ तमाम ਆਪੋਜੀਸ਼ਨ ਨੇ ਸੌਰੀ ਟੂ ਸੇ ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ ਤੁਰੰਤਾਂ ਤਾਂ ਹਰ ਪਿੰਡ ਦੇ ਬਾਹਰ ਹਰ ਗਲੀ ਕੂਚੇ ਵਿੱਚ ਬੋਰ ਲੱਗਣੇ ਹੋਣ ਚਾਹੀਦੇ ਸੀਗੇ ਆਮ ਆਦਮੀ ਪਾਰਟੀ ਦਾ ਕਟੜ ਇਮਾਨਦਾਰੀ ਦਾ ਫਟਾਖਾ ਖਤਮ ਗੇਜਰੀਵਾਲ ਦੀ ਅਖੋਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ ਬੇਨਕਾਬ ਇਹਨਾਂ ਦੀ ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਿਹਤਾ ਆਫਸਰ ਇੰਡੀ ਵੱਡੀ ਰਕਮ ਤੇ ਇੰਡੀ ਵੱਡੀ ਪ੍ਰਾਪਰਟੀ ਤੇ ਇੰਡੀ ਵੱਡੀ ਰਾਸ਼ੀ ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੇਟਸ ਦੀ ਅੱਗੇ ਵਿੱਚ ਹੀ ਪੋਲੀਟਿਸ਼ੀਅਨਸ ਤੇ ਮਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ 4 ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਬੰਦ ਲੇਕਿਨ ਅਨਫੋਰਚਨਟਲੀ ਸਾਰੀ तमाम ਓਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਹਦਾ ਇਸ ਮਸਲੇ ਨੂੰ ਉਠਾਇਆ ਹੈ ਅੱਛਾ ਭਗਵੰਤਪਾਲ ਦੀ ਜੇ 6 ਸਟੇਪ ਆਈ ਵੀਡੀਓ ਆਈ ਹੋ ਸਕਦਾ ਏਆਈ ਦੀ ਤਿਆਰ ਕੀਤੀ ਹੋਵੇ ਨੋ ਡਾਊਟ ਅਬਾਊਟ ਥੈਟ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਮੁੱਖ ਮੰਤਰੀ ਇਸ ਲੈਵਲ ਤੱਕ ਨਹੀਂ ਗਿਰੇਗਾ ਕਿ ਰਸ਼ੀਅਨ ਔਰਤਾਂ ਦੇ ਨਾਲ ਹੋਟਲਾਂ ਦੇ ਵਿੱਚ ਕੈਨੇਡਾ ਘੁੰਮਦਾ ਹੋਵੇਗਾ ਲੇਕਿਨ ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਪੁੱਛਿਆ ਆਮ ਆਦਮੀ ਪਾਰਟੀ ਸਰਕਾਰ ਨੂੰ ਭਗਵੰਤਪਾਲ ਨੂੰ ਕਿ ਭਈ ਇਸ ਇਸ ਟੇਪ ਨੂੰ ਇਸ ਵੀਡੀਓ ਨੂੰ ਉਹ ਇੱਕ ਤਰਫ ਇੱਕ ਤਰਫਾ ਨਕਾਰਨ ਤੋਂ ਪਹਿਲਾਂ ਕਿ ਇਸ ਦੀ ਕਿਸੇ ਫੋਰੈਂਸਿਕ ਲੈਬ ਤੋਂ ਜਾਂਚ ਕਰਵਾਈ ਹੈ ਕਿ ਮੋਹਾਲੀ ਦੀ ਅਦਾਲਤ ਤੋਂ ਜਿੱਥੋਂ ਗੈਗ ਆਰਡਰ ਲਿਆ ਗਿਆ ਆਪੇ ਚੱਲ ਗਈ ਪੁਲਿਸ ਵਾਲੇ ਗੈਗ ਆਰਡਰ ਲੈਣ ਕਿ ਜੱਜ ਸਾਹਿਬ ਨੇ ਪੁਲਿਸ ਨੂੰ ਗਵਰਨਮੈਂਟ ਨੂੰ ਪੁੱਛਿਆ ਕਿ ਇਹ ਜਿਹੜੀ 6 ਸਟੇਪ ਆਈ ਹੈ ਚੀਫ ਮਿਨਿਸਟਰ ਦੀ ਕਿ ਤੁਸੀਂ ਇਸ ਦਾ ਕੋਈ ਫੋਰੈਂਸਿਕ ਲੈਬ ਤੋਂ ਇੰਡੀਪੈਂਡੈਂਟ ਕੋਈ ਸਰਟੀਫਿਕੇਟ ਲੈ ਕੇ ਆਏ ਹੋ ਜੱਜ ਸਾਹਿਬ ਨੇ ਵੀ ਇੱਕ ਤਰਫਾ ਕਿਹਾ ਕਿ ਡਿਲੀਟ ਕਰ ਦਿਓ ਫੋਟੋਆਂ ਫੇਸਬੁੱਕ ਤੋਂ ਉਹ ਤਾਂ ਪੋਸਟ ਜਿਹੜੀਆਂ ਚਲ ਗਈਆਂ ਉਹ ਤਾਂ ਸਾਰੀ ਦੁਨੀਆ 'ਚ ਗੱਲ ਪਹੁੰਚ ਚੁੱਕੀ ਆ ਜਿਹੜੀ ਬਦਨਾਮੀ ਹੋਣੀ ਸੀ ਉਹ ਤਾਂ ਹੋ ਚੁੱਕੀ ਆ ਕਟਾਰੂ ਚੱਕ ਦੀ ਇੱਕ ਵਾਰੀ ਮੇਰੇ ਕੋਲ ਇਸ ਤਰ੍ਹਾਂ ਦੀ ਸੈਕਸ ਸਟੇਪ ਆਈ ਸੀ 익ਸਪਲੋਇਟੇਸ਼ਨ ਇੱਕ ਨੌਜਵਾਨ ਬੱਚੇ ਦੀ ਬਹੁਤ ਗੰਦੀ ਅਸ਼ਲੀਲ ਵੀਡੀਓ ਸੀਗੀ ਮੈਂ ਗਵਰਨਰ ਪੰਜਾਬ ਕੋ ਗਿਆ ਉਸ ਵਕਤ ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਉਸ ਨੂੰ ਵੈਰੀਫਾਈ ਕਰਾਇਆ ਉਹ ਠੀਕ ਪਾਈ ਗਈ ਉਹ ਗੱਲ ਅੱਲਗ ਆ ਕਿ ਭਗਵੰਤਪານ ਨੇ ਕਟਾਰੂ ਚੱਕ ਨੂੰ ਅੱਜ ਤੱਕ ਰੱਖਿਆ ਉਹ ਇਹਨਾਂ ਨੂੰ ਮੁਬਾਰਕਪਾਤ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਣੀ ਕੈਬਨਿਟ 'ਚ ਰੱਖਦੇ ਹੋ ਮਤਲਬ ਕਿਸੇ ਨੇ ਕਿਸੇ ਆਪੋ ਕਿ ਭਗਵੰਤ ਮਾਨ ਨੂੰ ਪੁੱਛਿਆ ਜਾਵੇ ਤੇ ਆਮ ਆਦਮੀ ਪਾਰਟੀ ਨੂੰ ਕਿ ਭਈ ਇਹ ਜਿਹੜੀ ਵੀਡੀਓ ਆਈ ਆ ਕੀ ਤੁਸੀਂ ਇਹਦੀ ਕੋਈ ਜਾਂਚ ਕਰਾ ਕੇ ਕੋਈ ਲੋਕਾਂ ਦੀ ਡੋਮੇਨ ਵਿੱਚ ਸਰਟੀਫਿਕੇਟ ਰੱਖ ਸਕਦੇ ਕਿਸੇ ਨੇ ਪੁੱਛਿਆ ਮੈਂ ਬੜੇ ਅਰਸੇ ਤੋਂ ਚੱਕ ਰਿਹਾ ਮਸਲਾ 144 ਟਾਇota ਹਾਈਲੈਕਸ ਗੱਡੀਆਂ ਹੋਮ ਡਿਪਾਰਟਮੈਂਟ ਪੰਜਾਬ ਹੋਮ ਮਿਨਿਸਟਰ ਕੌਣ ਹੈ ਭਗਵੰਤ ਮਾਨ ਬਿਲਿੰਗ ਕੇ ਦੇ ਨਾਮ ਤੇ ਡੀਜੀਪੀ ਦੇ ਨਾਮ ਤੇ ਤੁਸੀਂ ਤੇ ਮੈਂ ਅਗਰ ਇਹੀ ਗੱਡੀ ਟਾਇota ਹਾਈਲੈਕਸ ਹੀ ਲੈਣ ਜੀਏ ਕਿਉਂਕਿ ਬਹੁਤ ਮਹਿੰਗੀ ਗੱਡੀ ਆ ਤੇ ਵਿਕਦੀ ਨਹੀਂ ਗਈ 10 ਤੋਂ 15 ਲੱਖ ਰੁਪਇਆ ਹਰ ਗੱਡੀ ਦੇ ਪਿੱਛੇ ਕਮਿਸ਼ਨ ਮਿਲਦਾ ਇਹਦੇ ਬਿੱਲ ਸਾਡੇ ਕੋਲ ਆ ਪੁਖਤਾ ਲੇਕਿਨ ਪੰਜਾਬ ਸਰਕਾਰ ਨੇ ਜਦੋਂ 144 ਗੱਡੀਆਂ ਲਈਆਂ ਇੱਕ ਨਵੇਂ ਪੈਸੇ ਦਾ ਉਹਦੇ ਤੋਂ ਉਹਨਾਂ ਤੋਂ ਡਿਸਕਾਊਂਟ ਨਹੀਂ ਬੰਗਿਆ 100% ਪੇਮੈਂਟ ਕੀਤੀ ਟੋਇota ਕਰਲੋਸਕਰ ਕੰਪਨੀ ਨੂੰ ਇਹਦਾ ਮਤਲਬ ਹੈ ਕਿ ਉਹ ਪੈਸੇ ਸਾਰੇ ਸਰਕਾਰ ਦੇ ਖਜ਼ਾਨੇ ਦੇ ਤੁਹਾਡੇ ਤੇ ਮੇਰੇ ਦੇਤੇ ਤੇ ਕਿੱਕਬੈਕ ਵਿੱਚ ਕਮਿਸ਼ਨ ਕਮਾਇਆ ਗਿਆ 15 ਤੋਂ 20 ਕਰੋੜ ਰੁਪਏ ਦੇ ਕਮਿਸ਼ਨ ਦੀ ਇਹਦੇ ਵਿੱਚ ਅੱਜ ਲਿੰਕ ਰੋਡਸ ਦੇ بڑے بڑے ਘੁਟਾਲੇ ਆਏ ਠੇਕੇਦਾਰਾਂ ਨੇ ਸਾਹਮਣੇ ਆਣ ਕੇ ਕਹਿੰਦਾ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਇੱਕ ਟੇਲਰ ਮੇਡ ਪਾਲਿਸੀ ਕਰਕੇ ਜਿੰਨੇ ਛੋਟੇ ਠੇਕੇਦਾਰ ਸੀ ਸਾਰੇ ਕੱਢ ਦਿੱਤੇ ਬਾਹਰ ਤੇ ਲਿੰਕ ਰੋਡ ਸੀ ਸੀ ਦੇਖ ਰਹੇ ਹੋ ਪਿੰਡਾਂ 'ਚ ਬਣ ਰਹੀਆਂ ਹਲੇ ਬਣਾ ਕੇ ਜਾਂਦੇ ਨੇ ਤੇ ਹੱਥਾਂ 'ਨਾ ਚੱਕੀ ਆਉਂਦੇ ਲੁਕੀ ਇਹ ਵੀ ਖੁਲਾਸਾ ਤੁਸੀਂ ਸਾਰਿਆਂ ਨੇ ਕੀਤਾ ਭਗਵੰਤ ਮਾਨ ਦਾ ਰੋਲਾ ਪੈ ਰਿਆ ਗੁਰਚੇਤ ਚਿੱਤਰਕਾਰ ਕੋ ਛੋਟਾ ਮੋਟਾ ਬੰਦਾ ਨਹੀਂਗਾ ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ ਉਹਨੇ ਕਿਹਾ ਕਿ 2800 ਕਿਲਾ ਭਗਵੰਤ ਮਾਨ ਨੇ ਆਸਟ੍ਰੇਲੀਆ ਸ਼ੈਫਟ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ 2800 ਕਿੱਲੇ ਦੀ ਕੋ ਚਾਹਤ ਹੋਣੀ ਚਾਹੀਦੀ ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਤੇ ਮਦਰ ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ ਇੱਕ ਹਾਊਸ ਵਾਈਫ 11 ਵਾਰ ਆਸਟ੍ਰੇਲੀਆ ਗਈ ਹੈ ਫਰਸਟ ਕਲਾਸ ਵਿੱਚ ਟ੍ਰੈਵਲ ਕੀਤਾ ਕੋਈ ਉਹਦੇ ਚ ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇੱਕਾਦੀ ਜਾਂਦੇ ਨੇ ਭਗਵੰਤ ਮਾਨ ਦੀਆਂ ਜੁੱਤੀਆਂ ਦੀ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ ਕੋ ਬਹੁਤ ਕੀਮਤੀ ਜੁੱਤੀ ਸੀ ਸ਼ਾਇਦ 3.5 ਲੱਖ ਰੁਪਏ ਦੇ ਵੂਟ ਪਾਇਓ ਸੀ ਆਮ ਜੇ ਬੰਦਿਆਂ ਨੇ ਕਿਸੇ ਆਪੋਜੀਸ਼ਨ ਦੇ ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਆ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਆਂ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆਂ ਵੀ ਸਾਢੇ 3 ਲੱਖ ਰੁਪਏ ਤੋਂ ਤੁਸੀਂ ਬੂਟ ਪਾਈ ਫਿਰਦੇ ਹੋ ਇਸ ਤੋਂ ਇਲਾਵਾ ਇੰਨੇ ਰੈਗੂਲਰ ਇਸ਼ੂਜ਼ ਆ ਰਹੇ ਨੇ ਪੰਜਾਬ ਦੇ ਵਿੱਚ ਪਾਣੀਆਂ ਦੇ